ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਆ? ਉਮੀਦ ਆ ਸਾਰੇ ਠੀਕ ਹੋਵੋਗੇ। ਸਵਾਗਤ ਆ ਤੁਹਾਡਾ ਇੱਕ ਵਾਰੀ ਫੇਰ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਅੱਜ ਜਿਹੜੀ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ, ਉਹ ਆ ਇਹਨਾਂ ਨੂੰ ਦੀ ਖੁਰਾਕ ਨੂੰ ਲੈ ਕੇ ਕਿ ਆਪਾਂ ਜਿਹੜੀ ਘਰੇ ਆਪਣੀ ਬਚਤ ਹੁੰਦੀ ਆ, ਰਹਿੰਦ ਖੂੰਹਦ ਹੁੰਦੀ ਆ, ਉਹ ਪਾ ਕੇ ਇਹਨਾਂ ਤੋਂ ਆਂਡੇ ਕਿਵੇਂ ਵਧੀਆ ਲੈ ਸਕਦੇ ਆ, ਡੇਲੀ ਆਂਡੇ ਲੈ ਸਕਦੇ ਆ। ਸਾਰਿਆਂ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ, ਜਿਸ ਤਰ੍ਹਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਆਪਣੇ ਘਰੇ ਦੋ, ਤਿੰਨ, ਚਾਰ ਰੋਟੀਆਂ ਡੇਲੀ ਬਚ ਜਾਂਦੀਆਂ ਨੇ ਰਾਤ ਦੀਆਂ। ਜਿਹੜੀਆਂ ਰਾਤ ਦੀਆਂ ਰੋਟੀਆਂ ਬਚ ਜਾਂਦੀਆਂ ਨੇ, ਉਹ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਮੈਂ ਪਾਈਆਂ ਨੇ ਚੂਰ ਕੇ, ਉਹ ਰਾਤ ਦੀਆਂ ਰੋਟੀਆਂ ਚੂਰ ਕੇ ਇਹਨਾਂ ਨੂੰ ਪਾ ਸਕਦੇ ਹਾਂ, ਬਹੁਤ ਲਾਹੇਵੰਦ ਨੇ ਅਤੇ ਖੁਸ਼ ਹੋ ਕੇ ਵੀ ਬਹੁਤ ਖਾਂਦੇ ਨੇ। ਜਿਨ੍ਹਾਂ ਦੇ ਘਰੇ ਲੱਸੀ ਹੈਗੀ ਆ, ਉਹ ਲੱਸੀ 'ਚ ਭਿਉਂ ਕੇ ਪਾ ਸਕਦੇ ਹੋ, ਬਹੁਤ ਹੀ ਲਾਹੇਵੰਦ ਨੇ। ਨਿਰਾ ਉਹਨਾਂ 'ਚ ਕੈਲਸ਼ੀਅਮ ਹੁੰਦਾ ਗਾ, ਵਿਟਾਮਿਨ ਹੁੰਦੇ ਨੇ, ਠੀਕ ਆ ਜੀ। ਉਹ ਤੁਸੀਂ ਪਾ ਸਕਦੇ ਹੋ। ਇੱਕ ਨੰਬਰ 'ਤੇ ਤਾਂ ਰੋਟੀ ਚੂਰ ਕੇ ਪਾ ਸਕਦੇ ਹੋ। ਦੂਸਰਾ, ਜਦੋਂ ਤੁਸੀਂ ਇਹਨਾਂ ਨੂੰ ਫੀਡ ਪਾਉਣੀ ਹੈਗੀ ਜਾਂ ਕੋਈ ਵੀ ਦਾਣਾ ਪਾਉਣਾ, ਜਿਸ ਤਰ੍ਹਾਂ ਤੁਸੀਂ ਕਣਕ ਪਾਉਣੀ ਆ, ਉਹ 'ਚ ਫੀਡ ਮਿਕਸ ਕਰਕੇ, ਠੀਕ ਹੈ ਨਾ, ਥੋੜ੍ਹੀ ਜਿਹੀ ਉਹ ਦੇ ਸਕਦੇ ਹੋ। ਹੁਣ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਇਹ ਕਣਕਾਂ ਦੇ ਵਿੱਚ ਫੀਡ ਪਾਈ ਹੋਈ ਆ ਮੇਰੀ, ਅਤੇ ਜਿਹੜੇ ਆਪਣਾ ਸਬਜ਼ੀਆਂ ਦੀ ਰਹਿੰਦ ਖੂੰਹਦ ਹੁੰਦੀ ਆ, ਉਹ ਵੀ ਇਹਨਾਂ ਨੂੰ ਪਾ ਸਕਦੇ ਹੋ। ਵੈਸੇ ਹੁਣ ਸਰਦੀ ਆ, ਉਹ ਘੱਟ ਕਰ ਦਿਓ, ਉਹਦਾ ਕੋਈ ਜ਼ਿਆਦਾ ਫਾਇਦਾ ਨਹੀਂ ਹੈਗਾ। ਆਹ ਸੁੱਕੀ ਖੁਰਾਕ ਇਹਨਾਂ ਨੂੰ ਪਾ ਸਕਦੇ ਹੋ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਆਹ ਮੇਰੀਆਂ ਰੋਟੀਆਂ ਪਾਈਆਂ ਹੋਈਆਂ ਨੇ, ਰਾਤ ਦੀਆਂ ਬਚੀਆਂ ਸੀ, ਚਾਰ ਰੋਟੀਆਂ ਪਾਤੀਆਂ, ਦੇਖੋ ਸ਼ੌਂਕ ਨਾਲ ਖਾ ਰਹੇ ਨੇ ਪੂਰੇ। ਕਈ ਵੀਰ ਕਹਿ ਦਿੰਦੇ ਨੇ ਕਿ ਮੁਰਗੇ ਖਾਂਦੇ ਨਹੀਂ। ਬਈ ਆਹ ਦੇਖੋ, ਜੇ ਆਪਾਂ ਇਹਨਾਂ ਦੀ ਸਿਹਤ ਸਹੀ ਰੱਖਾਂਗੇ, ਸਾਰਾ ਕੁਛ ਠੀਕ ਠਾਕ ਹੋਊਗਾ ਅਤੇ ਆਪਦੇ ਆਪ ਖਾਣਗੇ, ਇਹਨਾਂ ਦਾ ਖਾਣ ਨੂੰ ਵੀ ਜੀਅ ਕਰੂਗਾ। ਅਤੇ ਗੱਲ ਇਹਨਾਂ ਦੀ ਸਾਰੀ ਸਿਹਤ 'ਤੇ ਖੜ੍ਹੀ ਆ। ਕਈ ਵਾਰ ਠੰਡ ਠੁੰਡ ਲੱਗ ਜਾਂਦੀ ਇਹਨਾਂ ਨੂੰ, ਜ਼ੁਕਾਮ ਹੋ ਜਾਂਦਾ, ਉਹਦੇ ਨਾਲ ਵੀ ਖਾਣਾ ਛੱਡ ਦਿੰਦੇ ਨੇਗੇ। ਅਤੇ ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਮੁਰਗੇ ਐਕਟਿਵ ਪੂਰੇ ਨੇਗੇ। ਜੇ ਆਪਾਂ ਇਹਨਾਂ ਦਾ ਖਾਣਾ ਪੀਣਾ ਸਹੀ ਰੱਖਾਂਗੇ ਤਾਂ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ, ਸਾਰਾ ਕੁਛ ਸਹੀ ਰਹੂ। ਆਹ ਜਿਹੜਾ ਤੁਸੀਂ ਮੁਰਗਾ ਦੇਖ ਰਹੇ ਹੋ, ਵੱਡਾ ਮੁਰਗਾ ਗਾ, ਉਹ ਵੀ ਵਧੀਆ ਮੁਰਗਾ ਪੂਰਾ, ਇਹ ਡਬਲ ਨੇ ਪੂਰੇ ਮੁਰਗੇ। ਦੇਖੋ ਵਧੀਆ ਢੰਗ ਨਾਲ ਖਾ ਰਹੇ ਨੇ, ਕੋਈ ਇੱਦਾਂ ਦੀ ਗੱਲ ਨਹੀਂ ਕਿ ਨਹੀਂ ਖਾ ਰਹੇ। ਸੋ ਥੋੜ੍ਹੀ ਜਿਹੀ ਇਹਨਾਂ ਦੀ ਸਾਂਭ ਸੰਭਾਲ ਦੀ ਲੋੜ ਹੁੰਦੀ ਆ, ਹੋਰ ਐਡੀ ਕੋਈ ਗੱਲ ਨਹੀਂ ਹੁੰਦੀ। ਬਾਕੀ ਬਾਈ ਸਾਰੇ ਵੀਰਾਂ ਦਾ ਬਹੁਤ ਪਿਆਰ ਮਿਲ ਰਿਹਾ, ਵੀਰ ਮੈਸੇਜ ਵੀ ਕਰਕੇ ਪੁੱਛਦੇ ਨੇ, ਹੈ ਨਾ, ਚਲੋ ਗੱਲਬਾਤ ਵਧੀਆ ਹੋ ਜਾਂਦੀ ਆ। ਤੁਸੀਂ ਕਾਲ ਵੀ ਕਰ ਸਕਦੇ ਹੋ, ਮੈਂ WhatsApp number ਉੱਪਰ ਡਿਸਕ੍ਰਿਪਸ਼ਨ 'ਚ ਦੇਤਾ ਅਤੇ ਮੈਨੂੰ ਮੈਸੇਜ ਕਰਕੇ ਹੀ ਪੁੱਛ ਸਕਦੇ ਹੋ। ਅਤੇ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਤੁਹਾਡੇ ਵੱਲੋਂ, ਸੋ ਧੰਨਵਾਦ ਵੀਰੇ। ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ। ਤੁਹਾਡੇ ਕੰਮ ਦੀ ਚੀਜ਼ ਦੀ ਵੀਡੀਓ ਬਣਾਵਾਂਗੇ ਆਪਾਂ, ਫਾਲਤੂ ਤੁਹਾਡਾ ਟਾਈਮ ਨਹੀਂ ਖਰਾਬ ਕਰਾਂਗੇ ਕਦੇ ਵਾਸਤੇ ਵੀ। ਅਤੇ ਸੋ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਮੈਸੇਜ ਕਰਿਆ ਕਰੋ ਵੀਰੇ ਕਿਹੜੀ ਜਗ੍ਹਾ ਤੋਂ ਤੁਸੀਂ ਮੈਸੇਜ ਕਰ ਰਹੇ ਹੋ, ਤੇ ਇਸ ਤਰ੍ਹਾਂ ਏਰੀਏ ਦਾ ਪਤਾ ਲੱਗ ਜਾਂਦਾ ਬਾਈਆਂ ਦਾ। ਠੀਕ ਆ ਵੀਰੇ, ਸੋ ਧੰਨਵਾਦ ਜੀ।